ਯੂ ਖੜਾ ਜੀ, ਇਹਦੀ ਬਹੁਤ ਡਿਮਾਂਡ ਰਹਿੰਦੀ ਹੈ ਟਰੈਕਟਰ ਦੀ। ਇਹ 2022 ਮਾਡਲ ਹੈ, PB number ਹੈ, ਫਸਟ ਓਨਰ ਹੈ।
22 model, ਠੀਕ ਠੀਕ ਹੈ ਜੀ।
ਟੌਪ ਮਾਡਲ ਟਰੈਕਟਰ ਹੈ ਜੀ, 14 ਦੇ ਟਾਇਰਾਂ 'ਚ ਹੁੰਦਾ ਇਹ, 50 HP ਦਾ। ਇਹ ਟਰੈਕਟਰ ਭਾਜੀ 5.5 ਡਿਮਾਂਡ ਕਰਦੀ ਹੈ ਪਾਰਟੀ, ਬਾਕੀ ਸੌਦਾ ਕਰਾ ਦਾਂਗੇ ਤੁਹਾਡਾ। ਅੱਗੇ ਆ ਗਿਆ ਜੀ ਸੋਨਾਲੀਕਾ 50, ਇਹ 2018 ਮਾਡਲ ਹੈ, ਖੰਨੇ ਦਾ ਨੰਬਰ ਹੈ, ਫਸਟ ਓਨਰ ਹੈ ਵੀ, ਪੰਜਾਬ ਨੰਬਰ ਹੈ।
ਠੀਕ ਹੈ ਜੀ।
ਇਹ 2023 ਮਾਡਲ ਹੈ, 7ਵੇਂ ਮਹੀਨੇ ਦਾ,
ਤੇ ਠੀਕ ਹੈ ਜੀ।
800 ਘੰਟੇ ਟਰੈਕਟਰ ਚੱਲਿਆ ਜੀ।
ਇਹਦਾ ਬ੍ਰਾਂਡ ਨਿਊ ਪਿਆ ਪਿਆ ਹੈ ਇੱਕ ਤਰ੍ਹਾਂ ਦਾ।
ਇਹਦੀ ਪਾਰਟੀ ਨੇ ਡਿਮਾਂਡ 11.5 ਕੀਤੀ ਹੈ, ਬਾਕੀ ਕੋਈ ਆਊਗਾ ਲੈਣਾ ਚਾਹਵਾਨ ਤਾਂ ਸੌਦਾ ਕਰਾ ਦਾਂਗੇ। ਆਹ ਟਰੈਕਟਰ ਦੀ ਬਹੁਤ ਡਿਮਾਂਡ ਰਹਿੰਦੀ ਹੈ ਜੀ ਵੀ ਸਾਨੂੰ 60 55 ਪਾਵਰ ਮੈਕਸ ਚਾਹੀਦਾ, 60 HP ਵਾਲਾ, ਮਾਈਕੋ ਪੰਪ ਵਾਲਾ।
ਠੀਕ ਹੈ ਜੀ।
ਇਹ 2021 ਮਾਡਲ ਟਰੈਕਟਰ ਹੈ, ਇਹ ਵੀ ਫਸਟ ਓਨਰ ਹੈ, ਚਾਰੇ ਟਾਇਰ ਨਾਲ ਦੇ ਟਰੈਕਟਰ ਦੇ। ਇਹ 6 ਲੱਖ ਦਾ ਮਿਲੂਗਾ ਜੀ, ਬਾਕੀ ਕੋਈ ਨਹੀਂ, ਜੇ ਕੋਈ ਬੰਦਾ ਆਏਗਾ ਥੋੜਾ ਬਹੁਤਾ ਮਾਨ ਸਨਮਾਨ ਹੋਊਗਾ। ਇਹ 2016 ਮਾਡਲ ਟਰੈਕਟਰ ਹੈ, PB ਨੰਬਰ, ਫਸਟ ਓਨਰ, ਚਾਰੇ ਟਾਇਰ ਨਾਲ ਦੇ।
ਠੀਕ ਹੈ ਜੀ।
ਮੰਨ ਕੇ ਚੱਲੋ ਪਿਛਲੇ ਟਾਇਰ 65 ਤੋਂ 70 ਪੈਸੇ ਨੇ, ਅਗਲੇ ਟਾਇਰ ਜਿਹੜੇ ਨੇ ਅੱਧੇ ਨੇ, ਨਾਲ ਦੇ ਟਾਇਰ ਨੇ, ਛਤਰੀ ਬੰਪਰ ਲੱਗਿਆ ਹੋਇਆ।
ਹਾਂਜੀ
ਇਹ ਵੀ ਟਰੈਕਟਰ ਭਾਜ ਹੈ, ਚੇਂਜਰ ਗੇਅਰ ਹੁੰਦਾ ਇਹਨੂੰ, ਸ਼ਟਰ ਗੇਅਰ, 3 ਸਪੀਡ ਸਾਰਾ ਕੁਝ ਹੈ।
ਹਾਂਜੀ, ਸ਼ਟਰ ਦੇ ਵਿੱਚ ਹੁੰਦਾ ਇਹ।
ਇਹ ਪਾਰਟੀ ਡਿਮਾਂਡ ਕਰਦੀ ਹੈ 5,40,000 ਦੀ, ਮਾਨ ਸਨਮਾਨ ਇਹਦੇ 'ਚ ਵੀ ਹੋਊ।
ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਿਆਰੇ ਭਰਾਵੋ, ਇੱਕ ਵਾਰ ਫਿਰ ਤੋਂ ਆਏ ਆ kuku tractors ਤੇ। ਆ ਦਿਖਾ ਦੇ ਕੁਲਦੀਪ। ਉਰੇ ਵੀਰ ਉਹਨਾਂ ਕੋਲ ਤੁਹਾਨੂੰ ਪਤਾ ਆਪਣੇ ਤੁਹਾਨੂੰ ਪਹਿਲੇ ਆਪਣੇ ਚੈਨਲ ਤੇ ਕਾਫੀ ਵੀਡੀਓ ਵੀਰ ਉਹਨਾਂ ਦੀਆਂ ਆਈਆਂ ਨੇ, ਉਹਨੇ ਬਹੁਤ ਪਿਆਰ ਵੀਰ ਨੂੰ ਦਿੱਤਾ ਤਾ। ਇੱਕ ਵਾਰ ਫਿਰ ਤੋਂ ਵੀਰ ਉਹਨਾਂ ਕੋਲ ਨਵਾਂ ਕਲੈਕਸ਼ਨ ਆ ਗਿਆ, ਤੁਸੀਂ ਇੱਧਰ ਦੇਖ ਸਕਦੇ ਹੋ। ਇਹ 20 HP ਦਾ ਖੜਾ ਹੈ, 100 HP ਤੱਕ ਦੇ ਟਰੈਕਟਰ ਵੀਰ ਉਹਨਾਂ ਕੋਲ ਮਿਲ ਜਾਣਗੇ। ਤੇ ਅੱਜ ਆਪਾਂ ਕਰਾਉਂਦੇ ਆ ਬਾਈ ਜੀ ਨਾਲ ਗੱਲਬਾਤ। ਬਾਈ ਜੀ, ਸਵਾਗਤ ਤੁਹਾਡਾ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਵੀਡੀਓ ਸਵਾਗਤ ਜੀ ਤੁਹਾਡਾ kuku tractor ਤੋਂ। ਅੱਜ ਤੁਹਾਨੂੰ ਨਵੀਂ ਕਲੈਕਸ਼ਨ ਦਿਖਾਉਂਦੇ ਆ ਜੀ, ਜਿਹੜੀ ਕਸਟਮਰ ਸੀਜ਼ਨ ਵੇਲੇ ਬਿਜ਼ੀ ਹੋ ਗਏ ਸੀਗੇ, ਹੁਣ ਝੋਨਾ ਲੱਗ ਗਿਆ, ਹੁਣ ਵਿਹਲੇ ਨੇ ਲੋਕ। ਨਵਾਂ ਸਟਾਕ ਆਇਆ ਜੀ ਸਾਡੇ ਤੋਂ। ਤੇ ਸਾਡੇ ਕੋਲ ਭਾਜੀ ਜਿੰਨੇ ਵੀ ਟਰੈਕਟਰ ਖੜੇ ਨੇ, ਇਹਦੇ ਵਿੱਚੋਂ 40% ਟਰੈਕਟਰ ਕਸਟਮਰ ਦੇ ਹੁੰਦੇ ਨੇ, ਸਾਡੇ ਕੋਲ ਇੱਕ ਦੋ ਟਰੈਕਟਰ ਹੀ ਹੁੰਦੇ ਨੇ।
ਹਾਂਜੀ ਹਾਂਜੀ।
ਇਹ ਲੋਕੀ ਖੜਾ ਜਾਂਦੇ ਨੇ, ਕੋਈ ਏਜੰਸੀ ਕੱਟਦਾ ਤਾਂ ਖੜਾ ਜਾਂਦਾ ਉਹਦੇ।
ਆਹ ਨਾਲੇ ਇੱਕ ਹੋਰ ਵੀ, ਜਿਵੇਂ ਕਈ ਬੰਦੇ ਆਪਣੇ ਘਰੇ ਖੜਾਉਂਦੇ ਨੇ, ਘਰੇ ਉਹਨਾਂ ਕੋਲ ਕਸਟਮਰ ਘੱਟ ਆਉਂਦਾ ਜੀ।
ਘਰੇ ਘੱਟ ਆਉਂਦਾ ਜੀ, ਮੰਡੀ ਦੇ ਵਿੱਚ ਕਸਟਮਰ ਜ਼ਿਆਦਾ ਹੁੰਦਾ।
ਹਾਂ, ਉਰੇ ਕਸਟਮਰ ਲੱਗਿਆ ਰਿਹਾ ਤਾਂ ਕਰਕੇ ਉਰੇ ਬੰਦਾ ਛੱਡਣ ਦੇ ਵਿੱਚ ਵੀ ਉਹ ਕਰਦਾ ਹੈ।
ਹਾਂਜੀ, ਇੱਕ ਆਹ ਟਰੈਕਟਰ ਆਇਆ ਜੀ 2022,
ਠੀਕ ਹੈ ਜੀ।
ਪਿਓਰ 22 ਮਾਡਲ ਹੈ ਜੀ, ਜਿਆਦਾ ਬੰਦ ਹੋਇਆ ਸੀ 2022 ਦੇ ਵਿੱਚ, 22 ਮਾਡਲ ਹੈ।
54 5। ਠੀਕ ਹੈ ਜੀ।
ਟਰੈਕਟਰ ਚੱਲਿਆ ਜੀ 800 ਘੰਟੇ, ਨਾਲ ਦੇ ਟਾਇਰ ਨੇ ਟਰੈਕਟਰ ਦੇ, ਟੌਪ ਮਾਡਲ ਟਰੈਕਟਰ ਹੈ ਜੀ, ਜਿਹਦੇ ਐਡਜਸਟੇਬਲ ਆਇਆ ਸਟੀਅਰਿੰਗ,
ਤੁਸੀਂ ਦਿਖਾ ਦੇ ਮਾਈਕੋ ਪੰਪ ਵਾਲਾ ਆਪਣਾ ਸਿੰਪਲ ਆ।
ਛਤਰੀ ਬੰਪਰ ਵਧੀਆ ਲੱਗਿਆ ਹੋਇਆ ਜੀ ਟਰੈਕਟਰ ਦਾ। ਕਿਸੇ ਭਰਾ ਨੂੰ ਲੋੜ ਹੋਵੇ ਵੀ ਅਸੀਂ ਟੂ ਵੀਲ ਦੇ ਵਿੱਚ ਲੈਣਾ ਟਰੈਕਟਰ, ਤਾਂ ਆਪਣੇ ਕੋਲ ਹਾਜ਼ਰ ਆਇਆ ਵਾ ਜੀ। ਟਰੈਕਟਰ ਨਵਾਂ ਹੈ, ਇਹਦੀ NOC ਤੁਹਾਨੂੰ ਨਾਲ ਮਿਲੇਗੀ। ਇਹ ਟਰੈਕਟਰ ਕੁਰੂਕਸ਼ੇਤਰ ਦੀ ਪਾਰਟੀ ਹੈ, ਉਹ ਖੜਾ ਕੇ ਗਏ ਨੇ।
ਠੀਕ ਹੈ ਜੀ।
ਫਸਟ ਓਨਰ ਟਰੈਕਟਰ ਹੈ, NOC ਦਾ ਕੋਈ ਪੈਸਾ ਨਹੀਂ ਲੇਗੀ ਪਾਰਟੀ, ਉਹ ਫ੍ਰੀ ਕਢਾ ਕੇ ਦਊਗੀ ਆਪਾਂ ਨੂੰ। ਪਾਰਟੀ ਨਾਮ ਕਰਾਵੇ ਬਸ ਆਪਣੇ, ਨੰਬਰ ਆਪਣੇ ਜ਼ਿਲ੍ਹੇ ਦਾ ਲੱਗੂਗਾ।
ਘੋੜਾ ਬੰਪਰ ਹੁੱਡ ਸਿਸਟਮ ਲੱਗਿਆ ਹੋਇਆ ਤੇ ਕਿੰਨੇ ਦਾ ਬਣ ਜੂਗਾ ਜੀ?
ਬਟਨ ਵਾਲਾ ਮਾਡਲ ਹੈ ਜੀ, ਟੌਪ। ਇਹਦੀ ਡਿਮਾਂਡ ਕੀਤੀ ਹੈ ਜੀ ਪਾਰਟੀ ਨੇ 8.5, ਬਾਕੀ ਕੋਈ ਨਹੀਂ, ਰੇਟ ਹੋ ਜਾਊਗਾ।
ਠੀਕ ਹੈ, ਠੀਕ ਹੈ ਜੀ।
ਬਾਕੀ ਇਸੀ ਤਰ੍ਹਾਂ ਜੀ ਸੋਨਾਲੀਕਾ ਖੜਾ 2020 ਮਾਡਲ 3 ਸਪੀਡ ਵਾਲਾ, ਅਰਜਨ ਖੜਾ ਜੀ 2020 3 ਸਪੀਡ ਵਾਲਾ।
ਆ ਯੂ ਖੜਾ ਜੀ, ਇਹਦੀ ਬਹੁਤ ਡਿਮਾਂਡ ਰਹਿੰਦੀ ਹੈ ਟਰੈਕਟਰ ਦੀ। ਇਹ 2022 ਮਾਡਲ ਹੈ, PB number ਹੈ, ਫਸਟ ਓਨਰ ਹੈ।
22 model, ਠੀਕ ਠੀਕ ਹੈ ਜੀ।
ਟੌਪ ਮਾਡਲ ਟਰੈਕਟਰ ਹੈ ਜੀ, 14 ਦੇ ਟਾਇਰਾਂ 'ਚ ਹੁੰਦਾ ਇਹ, 50 HP ਦਾ। ਇਹ ਟਰੈਕਟਰ ਭਾਜੀ 5.5 ਡਿਮਾਂਡ ਕਰਦੀ ਹੈ ਪਾਰਟੀ, ਬਾਕੀ ਸੌਦਾ ਕਰਾ ਦਾਂਗੇ ਤੁਹਾਡਾ। ਸਾਡੀ ਇੱਕ ਸਾਈਡ ਦੀ ਕਮਿਸ਼ਨ ਹੁੰਦੀ ਹੈ, ਪਰਲੀ ਸਾਈਡ ਦੀ।
ਠੀਕ ਹੈ ਜੀ।
ਕੋਈ ਪਾਰਟੀ ਸੌਦਾ ਕਰਨ ਆਏਗੀ ਟਰੈਕਟਰ ਦਾ, ਜਿਹੜੀ ਪਾਰਟੀ ਲਏਗੀ ਕੋਈ ਕਮਿਸ਼ਨ ਨਹੀਂ, ਸਾਡੀ ਇੱਕੋ ਸਾਈਡ ਹੁੰਦੀ ਹੈ ਜਿਹੜਾ ਵੇਚੂਗਾ।
ਆ ਜਿਹੜਾ ਦੇ ਰਿਹਾ ਉਹ ਠੀਕ ਹੈ, ਠੀਕ ਹੈ ਜੀ।
ਹਾਂਜੀ, ਕੋਈ ਕਮਿਸ਼ਨ ਨਹੀਂ, ਸਿੱਧਾ ਸੌਦਾ ਕਰਾ ਦਾਂਗੇ ਤੁਹਾਡਾ। ਇਹਦੇ ਨਾਲ ਜੀ ਛੋਟਾ ਖੜਾ ਸੋਨਾਲੀਕਾ 2 ਸਿਲੰਡਰ, ਕਿਸੇ ਭਰਾ ਨੂੰ ਲੋੜ ਹੋਵੇ, 2021 ਮਾਡਲ ਹੈ। ਆਹ ਟਰੈਕਟਰ ਦਿਖਾਓ ਜੀ, ਇਹ 2020 ਦੇ 11ਵੇਂ ਮਹੀਨੇ ਦਾ ਟਰੈਕਟਰ ਹੈ, ਪੰਜਾਬ ਨੰਬਰ, ਫਸਟ ਓਨਰ। ਇਹ ਵੀ ਬ੍ਰੈਂਡ ਨਿਊ ਟਰੈਕਟਰ ਹੈ ਜੀ ਬਿਲਕੁਲ।
ਠੀਕ ਹੈ ਜੀ।
ਬੜੇ ਲੋਕਾਂ ਦੇ ਫੋਨ ਆਉਂਦੇ ਨੇ, ਸਾਨੂੰ ਛੋਟਾ ਜੌਨ ਡੀਅਰ ਚਾਹੀਦਾ।
ਹਾਂਜੀ ਹਾਂਜੀ।
ਇਹਦੇ ਚ ਆਪਣੇ ਕੋਲ 4 ਵੀਲ ਵੀ ਹੈਗਾ, ਇਹ 2 ਵੀਲ ਹੈ। ਜੇ ਇਹ ਕਿਸੇ ਭਰਾ ਨੂੰ ਚਾਹੀਦਾ ਹੈ, ਇਹ 5,90,000 ਰੁਪਏ ਪਾਰਟੀ ਡਿਮਾਂਡ ਕਰਦੀ ਹੈ, ਬਾਕੀ ਤੁਹਾਡਾ ਕਰਾ ਦਾਂਗੇ।
ਠੀਕ ਹੈ ਜੀ।
ਪੰਜਾਬ ਨੰਬਰ, ਫਸਟ ਓਨਰ। ਅੱਗੇ ਆ ਗਿਆ ਜੀ ਸੋਨਾਲੀਕਾ 50, ਇਹ 2018 ਮਾਡਲ ਹੈ, ਖੰਨੇ ਦਾ ਨੰਬਰ ਹੈ, ਫਸਟ ਓਨਰ ਹੈ ਵੀ, ਪੰਜਾਬ ਨੰਬਰ ਹੈ।
ਠੀਕ ਹੈ ਜੀ।
ਇਹਦੇ ਵੀ ਟਾਇਰ ਨਾਲ ਦੇ ਆ ਜੀ ਟਰੈਕਟਰ ਦੇ। ਇਹ ਵੀ ਬਹੁਤ ਸਾਫ ਟਰੈਕਟਰ ਹੈ, ਸਿਕੰਦਰ ਮਾਡਲ ਹੈ। ਇਹ ਟਰੈਕਟਰ ਭਾਜੀ ਪਾਰਟੀ ਡਿਮਾਂਡ ਕਰਦੀ ਹੈ 4,65,000 ਦੀ, ਬਾਕੀ ਕੋਈ ਨਹੀਂ, ਜਿਹੜਾ ਕੋਈ ਭਰਾ ਆਏਗਾ ਮਾਣ ਤਾਣ ਕਰਾਂਗੇ ਜ਼ਰੂਰ, ਸੌਦਾ ਕਰਾ ਦਾਂਗੇ ਤੁਹਾਡਾ। ਅੱਗੇ ਆ ਗਿਆ ਜੀ 5405, ਜਿਹੜਾ ਨਵਾਂ ਆ ਗਿਆ CRD। ਇਹ 2023 ਮਾਡਲ ਹੈ, 7ਵੇਂ ਮਹੀਨੇ ਦਾ,
ਤੇ ਠੀਕ ਹੈ ਜੀ।
800 ਘੰਟੇ ਟਰੈਕਟਰ ਚੱਲਿਆ ਜੀ।
ਇਹ ਤਾਂ ਬ੍ਰਾਂਡ ਨਿਊ ਪਿਆ ਪਿਆ ਹੈ ਇੱਕ ਤਰ੍ਹਾਂ ਦਾ।
ਇਹਦੀ ਪਾਰਟੀ ਨੇ ਡਿਮਾਂਡ 11.5 ਕੀਤੀ ਹੈ, ਬਾਕੀ ਕੋਈ ਆਊਗਾ ਲੈਣਾ ਚਾਹਵਾਨ ਤਾਂ ਸੌਦਾ ਕਰਾ ਦਾਂਗੇ। ਲੋਕਲ ਪਾਰਟੀ ਰਹਿੰਦੀ ਹੈ, ਸਾਡਾ ਲੋਕਲ ਉਰੇ ਸਿਰਫ 3 ਕਿਲੋਮੀਟਰ ਦੀ ਪਿੰਡ ਆ ਉਹਨਾਂ ਦਾ, ਜਦੇ ਫੋਨ ਮਾਰ ਕੇ ਬੁਲਾ ਲਾਂਗੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਅੱਗੇ ਖੜਾ ਜੀ ਪ੍ਰੀਤ 65 ਪਾਵਰ ਦਾ 4 ਵੀਲ 22 ਮਾਡਲ। ਇਹ 6,90,000 ਰੁਪਏ ਡਿਮਾਂਡ ਕਰਦੀ ਹੈ ਪਾਰਟੀ, ਰੇਟ ਇਹਦਾ ਵੀ ਹੋ ਜਾਊਗਾ। ਆਹ ਟਰੈਕਟਰ ਦੀ ਬਹੁਤ ਡਿਮਾਂਡ ਰਹਿੰਦੀ ਹੈ ਜੀ ਵੀ ਸਾਨੂੰ 60 55 ਪਾਵਰ ਮੈਕਸ ਚਾਹੀਦਾ, 60 HP ਵਾਲਾ, ਮਾਈਕੋ ਪੰਪ ਵਾਲਾ।
ਠੀਕ ਹੈ ਜੀ।
ਇਹ 2021 ਮਾਡਲ ਟਰੈਕਟਰ ਹੈ, ਇਹ ਵੀ ਫਸਟ ਓਨਰ ਹੈ, ਚਾਰੇ ਟਾਇਰ ਨਾਲ ਦੇ ਟਰੈਕਟਰ ਦੇ। ਇਹ 6 ਲੱਖ ਦਾ ਮਿਲੂਗਾ ਜੀ, ਬਾਕੀ ਕੋਈ ਨਹੀਂ, ਜੇ ਕੋਈ ਬੰਦਾ ਆਏਗਾ ਥੋੜਾ ਬਹੁਤਾ ਮਾਨ ਸਨਮਾਨ ਹੋਊਗਾ, ਬਾਕੀ ਰੇਟ ਅਸੀਂ ਦੇਣ ਦੀ ਕਰ ਰਹੇ ਹਾਂ। ਅੱਗੇ ਆ ਗਿਆ ਜੀ ਸੋਨਾਲੀਕਾ 21 ਮਾਡਲ, 3 ਸਪੀਡ ਚੇਂਜਰ ਵਾਲਾ, ਇਹ ਵੀ PB number ਹੈ।
ਇਹ ਗੁਰੂ ਚੇਂਜਰ 60 ਗੇਅਰ ਵਾਲਾ ਦਿਖਾ ਦੇ ਉੱਪਰ।
ਫਿਰ ਪ੍ਰੀਤ ਆ ਗਿਆ ਜੀ, ਇਹ 20 ਦੇ 11ਵੇਂ ਮਹੀਨੇ ਦਾ, ਇਹ ਵੀ PB number ਹੈ।
ਠੀਕ ਹੈ ਜੀ।
ਆਹ ਟਰੈਕਟਰ ਦਿਖਾਓ ਜੀ 6010, ਇਹ 2016 ਮਾਡਲ ਟਰੈਕਟਰ ਹੈ, PB ਨੰਬਰ, ਫਸਟ ਓਨਰ, ਚਾਰੇ ਟਾਇਰ ਨਾਲ ਦੇ।
ਠੀਕ ਹੈ ਜੀ।
ਮੰਨ ਕੇ ਚੱਲੋ ਪਿਛਲੇ ਟਾਇਰ 65 ਤੋਂ 70 ਪੈਸੇ ਨੇ, ਅਗਲੇ ਟਾਇਰ ਜਿਹੜੇ ਨੇ ਅੱਧੇ ਨੇ, ਨਾਲ ਦੇ ਟਾਇਰ ਨੇ, ਛਤਰੀ ਬੰਪਰ ਲੱਗਿਆ ਹੋਇਆ।
ਹਾਂਜੀ
ਇਹ ਵੀ ਟਰੈਕਟਰ ਭਾਜ ਹੈ, ਚੇਂਜਰ ਗੇਅਰ ਹੁੰਦਾ ਇਹਨੂੰ, ਸ਼ਟਰ ਗੇਅਰ, 3 ਸਪੀਡ ਸਾਰਾ ਕੁਝ ਹੈ।
ਹਾਂਜੀ, 60 ਦੇ ਵਿੱਚ ਹੁੰਦਾ ਇਹ।
ਇਹ ਪਾਰਟੀ ਡਿਮਾਂਡ ਕਰਦੀ ਹੈ 5,40,000 ਦੀ, ਮਾਨ ਸਨਮਾਨ ਇਹਦੇ 'ਚ ਵੀ ਹੋਊਗਾ।
60 HP ਦਾ ਜਿਹੜੇ ਫਲੈਟ ਪਲੇਟਫਾਰਮ ਕਹਿੰਦੇ ਨੇ ਆਪਣੇ ਹੁਣ ਲਵਾਉਂਦੇ ਨੇ ਮੁੰਡੇ ਲਿਜਾ ਲਿਜਾ ਕੇ, ਉਹਦੇ ਨਾਲ ਟਰੈਕਟਰ ਹੈ ਐਕਸਲ ਸੀਰੀਜ਼ ਵਾਲਾ, ਤੁਸੀਂ ਦੇਖ ਸਕਦੇ ਹੋ, ਹੁੱਡ ਹੱਡ ਲੱਗੀ ਹੋਈ ਹੈ।
ਫਿਰ ਆ ਗਿਆ ਜੀ ਐਡੀਸ਼ਨ, ਇਹ 22 ਦੇ 11ਵੇਂ ਮਹੀਨੇ ਦਾ ਟਰੈਕਟਰ ਹੈ, ਜਦ ਇਹ ਬੰਦ ਹੋਏ ਸੀਗੇ, 55 HP ਵਾਲੀ ਹੈ ਇਹ।
ਠੀਕ ਹੈ ਜੀ। ਠੀਕ ਹੈ ਜੀ।
23 ਜਿਨ੍ਹਾਂ ਨੇ ਛੋਟੇ ਕੀਤੇ ਸੀ, ਇਹ ਪਹਿਲੇ ਵਾਲਾ ਹੈ। ਅਗਲੇ ਟਾਇਰ ਪਾਰਟੀ ਨੇ ਵੱਡੇ ਪਵਾ ਲਏ ਜੀ, ਚੇਂਜ ਕਰਾਏ ਪਏ ਨੇ, ਪਿਛਲੇ ਟਾਇਰ ਨਾਲ ਦੇ ਆ। ਟਾਇਰ ਮੰਨ ਕੇ ਚਲੋ 85 ਤੋਂ 90% ਟਾਇਰ ਨੇ ਜੀ ਇਹਦੇ। 7,65,000 ਰੁਪਏ ਡਿਮਾਂਡ ਕਰਦੀ ਹੈ ਪਾਰਟੀ, ਬਾਕੀ ਸੌਦਾ ਕਰਾ ਦਾਂਗੇ ਤੁਹਾਡਾ।
ਫਿਰ ਆ ਗਿਆ ਜੀ ਮੈਸੀ 9500।
Smart series.
ਇਹ ਟਰੈਕਟਰ ਮਾਡਲ 2021 ਹੈ ਜੀ, ਬ੍ਰੈਂਡ ਨਿਊ ਟਰੈਕਟਰ ਹੈ, ਨਾਲ ਦੇ ਟਾਇਰ ਨੇ ਚਾਰੇ।
ਠੀਕ ਹੈ ਜੀ।
ਤੇ ਸਿੰਪਲ ਹੈ, ਕੋਈ CRD ਨਹੀਂ, ਕੁਛ ਨਹੀਂ। 2021 ਦੇ ਵੀ 10ਵੇਂ ਮਹੀਨੇ ਦਾ ਟਰੈਕਟਰ ਹੈ, ਨਵਾਂ ਟਰੈਕਟਰ ਹੈ ਬਿਲਕੁਲ।
ਇਹ ਤਾਂ ਸੋਹਣੇ ਦੱਸ ਰਹੀ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ, ਸਾਈਨ ਮਾਰ ਰਿਹਾ।
ਟਰੈਕਟਰ ਹੀ ਨਵਾਂ ਜੀ, 1200 ਘੰਟੇ ਟਰੈਕਟਰ ਚੱਲਿਆ, ਨਾਲ ਦੇ ਟਾਇਰ ਦੇ।
ਇਹ ਵੀ ਚੇਂਜਰ ਦੇ ਵਿੱਚ ਆ ਨਾ ਜੀ?
ਹਾਂਜੀ।
ਸੱਤ ਗੇਅਰ ਦੇ ਵਿੱਚ ਆ?
ਨਹੀਂ, ਉਹ ਹਾਈਲੋ ਹੁੰਦਾ ਇਹਦੇ, ਹਾਈਲੋ ਚਾਰ ਹੁੰਦੇ ਨੇ ਇਹਦੇ, ਉਹ ਹਾਈਲੋ ਹੁੰਦਾ ਇਹ ਟਰੈਕਟਰ 6,20,000 ਰੁਪਏ ਪਾਰਟੀ ਡਿਮਾਂਡ ਕਰਦੀ ਹੈ, ਬਾਕੀ ਮਾਣ ਤਾਣ ਪੂਰਾ ਕਰਾਵਾਂਗੇ।
ਅੱਛਾ ਠੀਕ ਹੈ, ਉਹ ਹਾਈ ਲੋ ਦੇ। ਠੀਕ ਹੈ, ਠੀਕ ਹੈ ਜੀ।
ਟਰੈਕਟਰ ਨਵਾਂ ਬਿਲਕੁਲ, ਇਹੋ ਜਿਹਾ ਟਰੈਕਟਰ ਰੋਜ਼ ਰੋਜ਼ ਨਹੀਂ ਆਉਂਦਾ।
ਠੀਕ ਹੈ ਜੀ।
ਟਰੈਕਟਰ ਨਵਾਂ ਹੈ। ਫਿਰ ਅੱਗੇ 0 ਮੀਟਰ ਵਾਲੇ ਆ ਗਏ ਜੀ। ਇਹ ਦੋ ਟਰੈਕਟਰ ਰਹਿ ਗਏ ਸੀ ਜਿਹੜੇ ਸਾਡੇ, ਇਹ ਦੋ ਟਰੈਕਟਰ ਬਚੇ ਸੀ, ਅਸੀਂ ਉਹ ਵੀ ਲਿਆਂਦੇ ਜਿਹੜੇ ਸਾਡੇ ਖਰੀਦੇ ਹੋਏ ਸੀ।
ਠੀਕ ਹੈ ਜੀ।
0 ਮੀਟਰ ਹੈ, ਮਾਰਕਾ 23 ਦਾ ਸਿਰਫ, ਬਿਲਿੰਗ ਅੱਜ ਦੀ ਹੋਏਗੀ 24 ਦੀ। CRD ਹੈ 60 HP ਵਾਲਾ। ਨਹੀਂ ਤੇ ਜੇ 50 ਪਾਵਰ ਵਾਲਾ ਲੈਣਾ ਹੈ PS, ਉਹ ਵੀ ਮਾਡਲ ਸਾਡੇ ਕੋਲ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਉਹ 50 HP ਦਾ, ਇਹ 60 HP ਦੇ ਨੇ।
ਪਹਿਲਾਂ ਇਹ ਦੱਸੋ ਜੀ, ਆਪਣੇ ਇਹਦੇ ਨਾਲ ਕਿੰਨੇ ਟਰੈਕਟਰ ਵੇਚਤੇ ਹੁਣ ਤੱਕ?
ਇਹ 17 ਟਰੈਕਟਰ ਸੀਗੇ ਜੀ, ਲੰਘ ਚੁੱਕੇ।
15 ਹੁਣ ਤੱਕ ਵੇਚ ਚੁੱਕੇ ਆ।
ਇਹ ਜੇ ਟਰੈਕਟਰ ਛੱਡਦੇ ਨਹੀਂ, ਪੁਰਾਣੇ ਦੇ ਰੇਟ ਤੇ ਟਰੈਕਟਰ ਹੈ।
ਕੋਈ ਇਹ ਗੱਲ ਆਪਣੇ ਤਾਂ ਕਾਹਤੇ ਪੁੱਛੀ ਹੈ, ਕਈ ਕਹਿੰਦੇ ਨੇ ਵੀ 0 ਮੀਟਰ ਖੜੇ ਦੇ ਖਾਲੀ ਕੋਈ ਦਿੱਕਤ ਆ।
ਕੋਈ ਦਿੱਕਤ ਨਹੀਂ ਹੈ।
ਪਰ
ਜਦ ਮਾਰਕਾ ਪੁਰਾਣਾ ਹੋ ਜਾਂਦਾ ਟਰੈਕਟਰ, ਕੰਪਨੀ ਨੇ ਕੁਝ ਡੀਲਰ ਬਣਾਏ ਹੁੰਦੇ ਨੇ, ਜਿਵੇਂ ਹੁਣ ਪੰਜਾਬ ਦੇ ਵਿੱਚ 2-3 ਡੀਲਰ ਨੇ, ਉੱਥੇ ਡੀਲਰ ਨੂੰ ਹੀ ਮਾਲ ਦੇਣਾ ਉਹਨਾਂ ਨੇ, ਡੀਲਰ ਆਪ ਵੇਚੂਗਾ, ਕਿਉਂਕਿ ਕੰਪਨੀ 'ਚ ਸਿੱਧਾ ਪਾ ਜਾਵੇ ਉਹ ਕਸਟਮਰ ਨਾਲ ਗੱਲ ਹੀ ਨਹੀਂ ਕਰਦੇ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂ ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਇਸੀ ਤਰ੍ਹਾਂ ਹੀ ਆਪਣੇ ਕੋਲ 0 ਮੀਟਰ ਵਾਲੇ 56 ਵੀ ਆਏ ਹੋਏ ਨੇ ਨਵੇਂ।
ਠੀਕ ਹੈ ਜੀ।
0 ਮੀਟਰ ਵਾਲੀ ਨੇ 4 ਟਰੈਕਟਰ ਆਏ ਸੀ, 4 ਬੱਚੇ ਸੀ, ਚਾਰੇ ਆਪਣੇ ਕੋਲ ਨੇ।
ਠੀਕ ਹੈ ਜੀ।
ਇਹ ਵੀ 0 ਮੀਟਰ ਹੈ। ਇਹ ਜਿਹੜਾ ਨਵਾਂ ਆ ਗਿਆ ਜੀ CRD, ਉਹ ਟਰੈਕਟਰ ਹੈ, ਆਹ ਦਿਖਾਓ।
ਨਾਲੇ ਟਾਇਰ ਵੀ 16 9 30 ਵਾਲੇ ਨੇ, ਬੜੇ ਨੇ।
ਜਿਹੜੇ ਟਰੈਕਟਰ ਤੁਸੀਂ ਇਹ 0 ਮੀਟਰ ਵਾਲੇ ਲੋਗੇ, ਗਰੰਟੀ ਵਾਰੰਟੀ ਸਭ ਕੁਝ ਉਹ ਹੀ ਮਿਲੇਗੀ, ਟੂਲ ਕਿੱਟ, ਚਾਬੀਆਂ ਵਗੈਰਾ ਸਭ ਕੁਝ ਮਿਲੇਗਾ।
ਠੀਕ ਹੈ ਜੀ।
ਸਿਰਫ ਮੈਨੂਫੈਕਚਰਿੰਗ ਪੁਰਾਣੀ ਹੈ ਬਸ, ਬਿਲਿੰਗ ਅੱਜ ਦੀ ਹੋਏਗੀ।
ਹਾਂਜੀ, ਬਾਕੀ ਆਰਸੀ ਵਗੈਰਾ ਸਭ ਬਣੂਗਾ?
ਸਭ ਬਣੇਗਾ ਜੀ। ਇਹ CRD ਨੇ ਨਾ, CRD ਦੀ RC ਤਾਂ ਅੱਜ ਵੀ ਬਣ ਰਹੀ ਹੈ, ਦੂਜੇ ਦੀ ਬੰਦ ਹੋਈ ਹੈ, ਦੂਜੇ 50 ਪਾਵਰ ਦੀ ਫੜੇਗੀ, ਦੂਜੇ ਵੱਡੇ ਦੀ ਨਹੀਂ ਬਣੂਗੀ।
ਠੀਕ। ਹਾਂਜੀ ਹਾਂ, ਠੀਕ। ਠੀਕ ਹੈ, ਠੀਕ ਹੈ ਜੀ।
ਇਹ ਕਿਸੇ ਭਰਾ ਨੇ ਲੈਣਾ ਹੈ, ਇਹ 12 ਲੱਖ ਰੁਪਏ ਦੀ ਕੀਮਤ ਹੈ, 11.5 ਤੋਂ 12 ਤੁਸੀਂ ਕੰਪਨੀ ਪਤਾ ਕਰ ਲਓ।
ਠੀਕ। ਹਾਂਜੀ ਹਾਂਜੀ।
ਇਹ ਆਪਾਂ ਨੂੰ 10 ਲੱਖ ਦਾ ਟਰੈਕਟਰ ਮਿਲੇਗਾ ਜੀ ਨੈਟ, ਬਾਕੀ ਕੋਈ ਮਾੜਾ ਮੋਟਾ ਮਾਨ ਸਨਮਾਨ ਆ ਉਹ ਕਰਵਾ ਦਾਂਗੇ। ਇਹ ਸਾਡੇ ਕੋਲ ਏਜੰਸੀ ਵਾਲੇ ਟਰੈਕਟਰ ਖੁਦ ਛੱਡ ਕੇ ਜਾਂਦੇ ਨੇ ਵੀ ਸਾਡੇ ਕੋਲ ਸਟਾਕ ਰਹਿ ਗਿਆ, ਵੇਚ ਦਿਓ।
ਠੀਕ ਹੈ ਜੀ।
ਸਾਡੇ ਕੋਲ ਰੂਟਾਵੇਟਰ ਵੀ ਆਏ ਹੋਏ ਨੇ 0 ਮੀਟਰ, ਰੂਟਾਵੇਟਰ ਵੀ ਤਾਂ ਉਹ ਵੀ ਕਿਸੇ ਭਰਾ ਨੇ ਲੈਣੇ ਨੇ, ਉਹ ਵੀ ਆਪਾਂ ਨੂੰ ਡਿਸਕਾਊਂਟ ਤੇ ਮਿਲਣਗੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਲੈਣਾ ਹੈ, ਇਹ 7,90,000 ਰੁਪਏ ਦਾ ਜੀ। ਇਹ ਸਿਰਫ ਦੋ ਰਹਿ ਗਏ, ਅਗਲੇ ਸਾਲ ਕੀ ਪਤਾ ਕਿਹੜਾ ਟਰੈਕਟਰ ਬਚੂਗਾ ਕਿਹੜਾ ਨਹੀਂ। ਇਹ ਬਸ ਸਮਾਪਤੀ ਹੈ ਜੀ ਇਹਨਾਂ ਦੀ ਦੋ। ਜੇ ਕਿਸੇ ਭਰਾ ਨੇ ਲੈਣੇ ਆ, ਅਗਲੇ ਮਹੀਨੇ ਸੀਜ਼ਨ ਚੱਲ ਪੈਣਾ, ਫਿਰ ਨਹੀਂ ਇਹ ਮਿਲਣੇ। ਆ ਹੋਣੀ ਆ ਬਸ ਆਹੀ ਮਹੀਨੇ, ਅਗਲੇ ਮਹੀਨੇ ਸਾਡਾ ਰੱਖੜੀਆਂ ਤੋਂ ਬਾਅਦ ਸੀਜ਼ਨ ਹੈ, ਫਿਰ ਆਹ ਟਰੈਕਟਰ 20-20 30-30 ਹਜ਼ਾਰ ਮਹਿੰਗੇ ਹੋ ਜਾਂਦੇ ਨੇ, ਕਿਉਂਕਿ ਅਗਲਾ ਮਾਲ ਮਹਿੰਗਾ ਆਊਗਾ, ਇਹ ਵਿਕ ਜਾਣੇ ਆ ਨਵੇਂ, ਸਾਨੂੰ ਵੀ ਮਹਿੰਗੇ।
ਆ ਫਿਰ ਤਾਂ ਹੱਥ ਹੀ ਵਜਣ। ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ।
ਕਬੋਟਾ ਖੜਾ ਜੀ 2022 3 ਸਪੀਡ ਵਾਲਾ 5502। ਇਹ ਕਿਸੇ ਭਰਾ ਨੇ ਆਹ ਲੈਣਾ ਹੈ, ਇਹਦੀ ਸਾਡੀ 7 ਦੀ ਡਿਮਾਂਡ ਕਰਦੀ ਹੈ ਪਾਰਟੀ, ਬਾਕੀ ਮਾਨ ਸਨਮਾਨ ਜ਼ਰੂਰ ਹੋਏਗਾ। ਟਰੈਕਟਰ ਨਵਾਂ ਬਿਲਕੁਲ।
ਠੀਕ ਹੈ ਜੀ।
ਫਿਰ ਖੜਾ ਜੀ 5310, ਇਹਦੀ ਵੀ ਪੂਰੀ ਡਿਮਾਂਡ ਹੈ ਜੀ ਟਰੈਕਟਰ ਦੀ। ਇਹ 2018 ਮਾਡਲ ਟਰੈਕਟਰ ਹੈ, ਚਾਰੇ ਟਾਇਰ ਨਾਲ ਦੇ ਹੈ। ਟਾਇਰ ਦੇਖੋ 70% ਟਾਇਰ ਤੋਂ ਵੱਧ ਨੇ, 70% ਪਾਰਟੀ ਸਮਝ ਗਏ।
ਠੀਕ ਹੈ, ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਹੈ, ਰਿਵਰਸ PTO ਹੈ, ਫਸਟ ਓਨਰ ਟਰੈਕਟਰ ਹੈ ਜੀ। ਇਹਦੇ ਟਰੈਕਟਰ ਦੀ 6,10,000 ਰੁਪਏ ਡਿਮਾਂਡ ਕਰਦੀ ਹੈ ਪਾਰਟੀ, ਬਾਕੀ ਮਾਨ ਸਨਮਾਨ ਜ਼ਰੂਰ ਕਰਾਵਾਂਗੇ।
ਬਾਕੀ ਅੱਗੇ ਫੇਰ ਉਹੀ ਆ ਗਿਆ ਜੀ, 54 5 ਆ ਗਿਆ, 20 ਮਾਡਲ।
ਇਹ 20 ਮਾਡਲ ਹੈ।
ਇਹ 20 ਮਾਡਲ ਹੈ ਜੀ, 54 5, ਫਸਟ ਓਨਰ ਹੈ। ਇਹ ਵੀ ਬਟਨ ਲੱਗੇ ਪਏ ਨੇ, PB number ਹੈ। ਇਹ 7 ਲੱਖ ਤੇ 40 ਹਜ਼ਾਰ ਦਾ ਨੈਟ ਮਿਲੂਗਾ ਜੀ। ਪਾਰਟੀ ਡਿਮਾਂਡ ਜਿਹੜੀ ਆ 7 ਲੱਖ 60 ਹਜ਼ਾਰ ਕਰਦੀ ਹੈ।
ਠੀਕ ਹੈ ਜੀ।
ਅੱਗੇ ਫੇਰ ਨੋਵੋ ਆ ਗਿਆ ਜੀ, PB 65 number ਹੈ, ਨੋਵੋ 2017 DI DG sense ਵਾਲਾ, ਟੌਪ ਮਾਡਲ।
ਠੀਕ ਹੈ ਜੀ।
ਨਾਲ ਦੇ ਟਾਇਰ ਨੇ ਜੀ, ਪਿਛਲੇ ਟਾਇਰ ਮੰਨ ਕੇ ਚੱਲੋ 65 ਤੋਂ 70 ਪੈਸੇ, ਅਗਲੇ ਟਾਇਰ ਨੇ ਜਿਹੜੇ 60 ਪੈਸੇ ਨੇ, ਅੱਧੇ ਮੰਨ ਲਓ। ਇਹ 5 ਲੱਖ ਤੇ 30 ਹਜ਼ਾਰ ਦਾ ਟਰੈਕਟਰ ਮਿਲੇਗਾ ਜੀ ਨੈਟ, ਪੰਜਾਬ ਨੰਬਰ ਹੈ। ਫਿਰ ਅੱਗੇ ਆ ਗਿਆ ਜੀ 6055, 2019 ਮਾਡਲ ਹੈ। ਜਿਹੜਾ ਆਪਣਾ ਉਹ ਅੱਗੇ ਖੜਾ ਸੀਗਾ, ਉਹ ਪਾਵਰ ਮੈਕਸ ਆ 60 HP ਵਾਲਾ, ਇਹ ਸੁਪਰ ਮੈਕਸ ਹੈ 55 HP ਦਾ।
ਠੀਕ। ਇਹ 55 HP ਦੇ ਵਿੱਚ ਹੈ।
ਬਾਕੀ ਸਾਰਾ ਕੁਝ ਉਹੀ ਆ, ਚਾਰ ਸਪੀਡਾਂ ਇਹਦੀਆਂ ਵੀ ਹੈ, ਚਾਰੇ ਟਾਇਰ ਨਾਲ ਦੇ ਨੇ, ਸਿੰਗਲ ਬੋਨਟ ਦੇ ਵਿੱਚ ਹੈ।
ਠੀਕ ਹੈ ਜੀ।
ਇਹ ਟਰੈਕਟਰ ਦੀ ਡਿਮਾਂਡ ਕਰਦੀ ਆ ਪਾਰਟੀ 5,70,000, ਮਾਨ ਸਨਮਾਨ ਜ਼ਰੂਰ ਕਰਾਵਾਂਗੇ। ਫਿਰ ਅੱਗੇ ਆ ਗਿਆ ਜੀ ਸੋਨਾਲੀਕਾ 75। ਕਿਸੇ ਨੂੰ 2 ਵੀਲ ਦੇ ਵਿੱਚ ਚਾਹੀਦਾ ਹੈ, ਆਪਣੇ ਕੋਲ ਇਹ ਵੀ ਖੜਾ ਹੈ। ਜੇ ਕਿਸੇ ਨੂੰ 4 ਵੀਲ ਦੇ ਵਿੱਚ ਚਾਹੀਦਾ, ਆਪਣੇ ਕੋਲ ਉਹ ਵੀ ਹੈਗਾ।
ਠੀਕ ਹੈ ਜੀ।
ਜਿਹੜਾ ਕੋਈ ਭਰਾ ਦੇਖ ਕੇ ਆਊਗਾ ਵੀਡੀਓ, ਸੋਨਾਲੀਕਾ 90 ਚਾਹੀਦਾ, ਉਹ ਵੀ ਹੈ।
ਇਹ 4x4 ਦੇ ਵਿੱਚ ਮਿਲ ਜਾਣਗੇ ਹੈ?
ਹਾਂਜੀ, ਸੋਨਾਲੀਕਾ 50 ਵੀ ਮਿਲ ਜਾਏਗਾ, 45 ਵੀ ਮਿਲ ਜਾਏਗਾ, 60 ਵੀ ਮਿਲ ਜਾਏਗਾ, 75 ਤੇ 90, ਇਹ 4 ਵੀਲ 'ਚ ਮਿਲ ਜਾਣਗੇ ਤੁਹਾਨੂੰ।
ਠੀਕ ਹੈ, ਠੀਕ ਹੈ ਜੀ।
ਬਾਕੀ ਟਰੈਕਟਰ ਨਿਗਾਹ ਮਰਾ ਦੀ ਤੁਹਾਡੀ, ਅਗਲੇ ਕੋਈ ਪਾਰਟੀ ਲੈਣਾ ਚਾਹੁੰਦੀ ਹੈ ਟਰੈਕਟਰ, ਨਾਲ ਦੀ ਨਾਲ ਕਸਟਮਰ ਬੁਲਾ ਕੇ ਤੁਹਾਡਾ ਸੌਦਾ ਕਰਾ ਦਾਂਗੇ ਔਨ the spot. ਐਤਵਾਰ ਨੂੰ ਸਾਡਾ ਬਾਜ਼ਾਰ ਬੰਦ ਰਹਿੰਦਾ, ਇੱਕ ਵੀ ਦੁਕਾਨ ਨਹੀਂ ਖੁੱਲਦੀ। ਕਈ ਭਰਾ ਦੂਰੋਂ ਆਉਂਦੇ ਨੇ, ਵਾਪਸ ਖਾਲੀ ਜਾਂਦੇ ਨੇ।
ਹਾਂਜੀ ਹਾਂਜੀ।
6 ਦਿਨ ਸਾਡੀ ਦੁਕਾਨ ਖੁੱਲੂਗੀ, ਬਾਜ਼ਾਰ ਖੁੱਲਦਾ, ਐਤਵਾਰ ਨੂੰ ਬੰਦ।
ਠੀਕ ਹੈ ਜੀ।
ਤੇ ਪੰਜਾਬ ਤੇ ਹਰਿਆਣਾ ਨੰਬਰ ਟਰੈਕਟਰ ਹੋਣਗੇ ਆਪਣੇ ਕੋਲ, ਅਸੀਂ ਬਾਹਰ ਦੀ ਸਟੇਟ ਦਾ ਕੰਮ ਕਰਦੇ ਹੀ ਨਹੀਂ।
ਠੀਕ ਹੈ ਜੀ।
ਸਾਡੇ ਕੋਲ ਲੋਕਲ ਨੰਬਰ ਟਰੈਕਟਰ ਔਰ 2016 ਤੋਂ ਬਾਅਦ ਦੇ, 2016 ਤੋਂ ਪਹਿਲੇ ਵਾਲਾ ਟਰੈਕਟਰ ਅਸੀਂ ਲੈਂਦੇ ਹੀ ਨਹੀਂ।
ਬਾਕੀ ਵੀਰ ਜੀ, ਆਪਣੇ ਲੋਕੇਸ਼ਨ ਤੇ ਆਪਣੇ ਕੰਟੈਕਟ ਨੰਬਰ ਬੋਲ ਦਿਓ।
ਲੋਕੇਸ਼ਨ ਸਾਡਾ ਵੀਰ ਜੀ ਨਵਾਂ ਬੱਸ ਸਟੈਂਡ ਤੋਂ 1 ਕਿਲੋਮੀਟਰ ਦੂਰ ਟਰੈਕਟਰ ਮੰਡੀ ਲੱਗਦੀ ਹੈ।
ਠੀਕ ਹੈ ਜੀ।
ਟਰੈਕਟਰ ਮੰਡੀ ਜਿਹਨੂੰ ਮਰਜ਼ੀ ਪੁੱਛ ਲਿਓ, ਪਟਿਆਲੇ 'ਚ ਮਸ਼ਹੂਰ ਹੈ ਜੀ।
ਹਾਂਜੀ ਹਾਂਜੀ।
ਬਾਕੀ ਸਾਰੇ PB number tractor ਨੇ। ਸਾਡਾ ਜਿਹੜਾ ਫੋਨ ਹੈ, ਫੋਨ ਨੰਬਰ ਮੈਂ ਦੱਸ ਦਿੰਦਾ, 9814609393। 9 ਵਜੇ ਫੋਨ ਅਸੀਂ ਔਨ ਕਰਾਂਗੇ, 6 ਵਜੇ ਅਸੀਂ ਆਪ ਦਾ ਫੋਨ ਦੁਕਾਨ 'ਚ ਹੀ ਰੱਖ ਜਾਣਾ ਉਹ ਦੁਕਾਨ।
ਹਾਂਜੀ, ਬਾਅਦ ਦੇ ਵਿੱਚੋਂ ਕਸਟਮਰ ਤੰਗ ਬਹੁਤ ਕਰਦੇ ਹੋਣਗੇ।
ਹਾਂਜੀ, ਉਸ ਤੋਂ ਬਾਅਦ ਸਾਡਾ ਘਰ ਦਾ ਟਾਈਮ ਹੋ ਜਾਂਦਾ, ਦੁਕਾਨ ਅਸੀਂ 6:30 ਵਜੇ ਚਲੇ ਜਾਂਦੇ।
ਸਹੀ ਗੱਲ ਹੈ ਜੀ।
ਫੋਨ ਦੁਕਾਨ ਦਾ ਦੁਕਾਨ 'ਚ ਹੀ ਹੋਊਗਾ। 7 ਵਜੇ ਤੋਂ ਬਾਅਦ ਵੀਰੇ ਕੋਈ ਫੋਨ ਨਾ ਕਰਿਓ। 6 ਵਜੇ ਅਸੀਂ ਫੋਨ ਪੂਰੇ ਰੱਖ ਜਾਣਾ, 6-7 ਵਜੇ ਤੱਕ ਅਸੀਂ ਹੱਥ ਮਿਲਾਂਗੇ ਉਹਦੇ। ਐਤਵਾਰ ਨੂੰ ਕਲੋਜ਼ ਹੈ ਜੀ। ਸਪੇਅਰ ਪਾਰਟ ਸਾਡੇ ਤੋਂ ਕੋਈ ਨਹੀਂ ਹੁੰਦਾ, ਟਰੈਕਟਰ ਨੇ ਸਿਰਫ ਪੰਜਾਬ ਤੇ ਹਰਿਆਣਾ ਨੰਬਰ ਬਸ।
ਹਾਂਜੀ, ਵੀ ਜੈਨੂਅਨ ਜਿਹਾ ਕੰਮ ਆ ਐਨ ਬਸ, ਓਰੀਜਨਲ ਟਰੈਕਟਰਾਂ ਦਾ ਕੰਮ ਆ ਜੀ।
ਹਾਂ, ਉੱਚੇ ਮਾਡਲ ਟਰੈਕਟਰ ਹੋਣਗੇ, ਉੱਚੇ ਮਾਡਲ ਟਰੈਕਟਰ ਹੋਣਗੇ, ਸਾਰੇ ਨਾਮ ਹੋਣ ਵਾਲੇ ਟਰੈਕਟਰ ਹੋਣਗੇ। ਕਿਸੇ ਭਰਾ ਨੇ ਲੋਨ ਕਰਾਉਣਾ, ਉਹ ਵੀ ਹੋ ਜਾਏਗਾ। ਲੋਨ ਹੋ ਪੰਜਾਬ ਤੇ ਹਰਿਆਣਾ ਦੀ ਸਟੇਟ 'ਚ ਹੋਊਗਾ, ਬਾਹਰ ਸਾਡਾ ਕੰਟੈਕਟ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਨਹੀਂ, ਬਾਹਰ ਨਹੀਂ ਹੁੰਦਾ।
ਜੇ ਬਾਹਰ ਕਿਸੇ ਨੇ ਲੋਨ ਕਰਾਉਣਾ, ਤੁਹਾਨੂੰ ਬੈਂਕ ਦੱਸ ਦਾਂਗੇ, ਤੁਸੀਂ ਡਾਕੂਮੈਂਟ ਆਪ ਉੱਥੇ ਸਬਮਿਟ ਕਰਾ ਕੇ ਲੋਨ ਤੁਹਾਡਾ ਕਰਾ ਦਾਂਗੇ।
ਠੀਕ ਹੈ ਜੀ।
ਸਿੰਬਲ ਤੁਹਾਡਾ ਸਹੀ ਹੋਵੇ, ਸਭ ਕੁਝ ਹੋ ਜਾਊਗਾ।
ਠੀਕ ਹੈ, ਠੀਕ ਹੈ ਜੀ। ਕੰਟੈਕਟ ਨੰਬਰ ਬੋਲ ਦਿੰਦੇ ਜੀ ਆਪਣੇ ਇੱਕ ਵਾਰ।
ਕੰਟੈਕਟ ਨੰਬਰ ਹੈਗਾ ਜੀ 9814609393। ਬਾਕੀ ਜੇ ਕਈ ਭਰਾ ਦਾ ਫੋਨ ਨਹੀਂ ਚੱਕਿਆ ਜਾਂਦਾ, WhatsApp ਤੇ ਮੈਸੇਜ ਛੱਡ ਦਿਆ ਕਰੋ, ਤੁਹਾਨੂੰ ਜਵਾਬ ਮਿਲ ਜਾਇਆ ਕਰੂਗਾ। ਕਈ ਵਾਰ ਕਸਟਮਰ ਹੁੰਦੇ ਨੇ, ਫੋਨ ਨਹੀਂ ਚੱਕਿਆ ਜਾਂਦਾ।
ਠੀਕ ਹੈ, ਠੀਕ ਹੈ ਜੀ। ਧੰਨਵਾਦ ਜੀ, ਉਹਨੇ ਆਪਾਂ ਨੂੰ ਕੀਮਤੀ ਸਮਾਂ ਦਿੱਤਾ ਜੀ।
ਠੀਕ ਹੈ।
ਹਾਂਜੀ ਵੀਰੋ, ਸੀ ਬਾਈ ਜੀ ਜਿਨ੍ਹਾਂ ਨੇ ਆਪਾਂ ਨੂੰ ਟਰੈਕਟਰਾਂ ਦਾ ਜਿਹੜਾ ਨਵਾਂ ਸਟਾਕ ਆ ਉਹ ਦਿਖਾਇਆ ਤੇ ਰੇਟ, ਮਾਡਲ, ਸਾਰੀ ਜਾਣਕਾਰੀ ਦਿੱਤੀ। ਬਾਕੀ ਵੀਰ ਨੇ ਤੁਹਾਨੂੰ ਲੋਕੇਸ਼ਨ ਦੱਸਤੀ, ਆਓ ਬਾਈ ਉਹਨਾਂ ਨੂੰ ਦਿਓ ਮੌਕਾ, ਕਿਉਂਕਿ ਜੈਨੂਅਨ ਕੰਮ ਆ ਵੀਰ ਉਹਨਾਂ ਦਾ। ਬੜੇ ਘੈਂਟ ਘੈਂਟ ਉੱਚੇ ਮਾਡਲ ਦੇ ਚੁਣਵੇਂ ਟਰੈਕਟਰ ਵੀਰ ਉਹਨਾਂ ਕੋਲ ਖੜੇ ਨੇ। ਬਾਕੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਬਾਕੀ ਇੰਸਟਾਗ੍ਰਾਮ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਉੱਥੇ ਆਪਾਂ ਬੜੀਆਂ ਘੈਂਟ ਘੈਂਟ ਚੀਜ਼ਾਂ ਲੈ ਕੇ ਆਉਂਦੇ ਰਹਿੰਦੇ ਆ ਤੇ ਅਪਡੇਟ ਉੱਥੇ ਹਰ ਤਰ੍ਹਾਂ ਦੇ ਆਪਾਂ ਦਿੰਦੇ ਰਹਿੰਦੇ ਆ। ਬਾਕੀ ਵੀਡੀਓ ਨੂੰ ਲਾਈਕ ਐਂਡ ਕਮੈਂਟ। ਧੰਨਵਾਦ ਜੀ।